ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਆਸ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਹਾਜ਼ਰ ਹਾਂ ਜੀ ਕਸ਼ਮੀਰ ਪਿਓਰ ਫੈਬਰਿਕ ਦਾ ਲੈ ਕੇ, pure pashmina. Pure pashmina ਕਹਿ ਰਹੇ ਹਾਂ ਤਾਂ ਪਿਓਰ ਪਸ਼ਮੀਨਾ ਹੀ ਦਿਖਾਵਾਂਗੇ। ਲਾਈਟ ਵੇਟਡ ਫੈਬਰਿਕ ਰਹੂਗਾ, ਲਾਈਨਿੰਗ ਦੀ ਰਿਕੁਆਇਰਮੈਂਟ ਹੋਊਗੀ। ਬਹੁਤ ਫਾਈਨ ਐਮਬ੍ਰੋਇਡਰੀ ਹੈ, ਬਹੁਤ ਹੀ ਬਰੀਕੀ ਨਾਲ ਬਹੁਤ ਸੋਹਣਾ ਕੰਮ ਕੀਤਾ ਗਿਆ। ਵਿਦ ਸ਼ਾਲ ਨੇ ਜੀ, ਸਟਾਲ ਨਹੀਂ ਹੈਗੇ। ਸਟਾਲ ਦੇ ਸਾਈਜ਼ ਤੋਂ ਥੋੜਾ ਵੱਡਾ ਹੈ, ਪਰ ਸ਼ਾਲ ਜਿਹੜੇ ਆਪਾਂ ਪੰਜਾਬੀ ਸਟਾਈਲ 'ਚ ਲੈਨੇ ਆ, ਉਦੋਂ ਥੋੜੇ ਜਿਹੇ ਸਾਈਜ਼ਸ ਫਰਕ ਪੈਣਗੇ। ਹਰ ਇੱਕ ਪੀਸ ਖੋਲ ਕੇ ਦਿਖਾਵਾਂਗੇ। ਜਿਹੜਾ ਵੀ ਪੀਸ ਤੁਹਾਨੂੰ ਚੰਗਾ ਲੱਗਦਾ, ਉਹਦਾ ਤੁਸੀਂ ਸਕਰੀਨਸ਼ਾਟ ਲੈ ਲਓ। ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਨੂੰ ਕੰਟੈਕਟ ਕਰ ਸਕਦੇ ਹੋ ਜੀ। ਪਹਿਲਾ ਪੀਸ ਹੈ ਜੀ, ਪਿਓਰ ਪਸ਼ਮੀਨੇ ਦਾ ਰਹੂਗਾ, ਬਹੁਤ ਹੀ ਫਾਈਨ ਫੈਬਰਿਕ ਹੈ, ਲਾਈਟ ਵੇਟਡ ਹੈ ਜੀ। ਪਿਓਰ ਹੈ ਤਾਂ ਇਹਦਾ ਮਤਲਬ ਪਿਓਰ ਹੈ, ਸੈਮੀ ਨਹੀਂ ਹੈ, ਹਨਾ? ਤੇ ਆਹ ਇਹਦਾ ਫੈਬਰਿਕ ਹੈ ਤੇ ਐਮਬ੍ਰੋਇਡਰੀ ਦੇਖੋ, ਬਹੁਤ ਸੋਹਣਾ ਇਹਦਾ ਕਲਰ ਜਾਊਗਾ, ਬਹੁਤ ਹੀ ਪਿਆਰਾ ਬਰਾਊਨ ਜਾਂ ਮਾਊਸ ਸ਼ੇਡ ਹੈ। ਐਡਾ ਸੋਹਣਾ ਕੰਮ ਹੈ, ਐਡੀ ਫਿਨਿਸ਼ਿੰਗ ਦੇ ਨਾਮ ਨਾਲ ਕੰਮ ਹੈ, ਸੂਦਿੰਗ ਹੈ ਜੀ। ਬੜੇ ਪੇਸਟਲ ਜਿਹੇ ਕਲਰ ਲੱਗੇ ਨੇ, ਬਹੁਤ ਹੀ ਐਮਬ੍ਰੋਇਡਰੀ ਫਿਨਿਸ਼ਿੰਗ ਦੇ ਨਾਲ ਜਾ ਰਹੀ ਹੈ, ਬਹੁਤ ਪਿਆਰਾ। ਫਰੰਟ ਸਾਈਜ਼ ਇਸ ਦਾ, ਫਰੰਟ ਲੈਂਥ ਇਸ ਤਰੀਕੇ ਦੇ ਨਾਲ ਰਹੂਗੀ ਇਹਦੀ, ਫਰੰਟ ਲੈਂਥ ਇਸ ਤਰੀਕੇ ਦੇ ਨਾਲ ਰਹੂਗੀ। ਆਹ ਇਹਦਾ ਬੈਕ ਘੇਰਾ ਹੈ, ਆਹ ਇਹਦਾ ਬੈਕ ਘੇਰੇ ਦੇ ਉੱਤੇ ਐਮਬ੍ਰੋਇਡਰੀ ਬਾਰਡਰ ਜਾਊਗਾ ਜੀ, ਬਾਰਡਰ ਜਾਊਗਾ। ਤੇ ਇਹਦੇ ਨਾਲ ਇਹ ਲੈਂਥ ਹੈਗੀ ਹੈ ਸਾਢੇ ਚਾਰ ਮੀਟਰ ਦੀ, ਸਾਢੇ ਚਾਰ ਮੀਟਰ ਦੀ ਇਹਦੀ ਲੈਂਥ ਰਹੂਗੀ ਜੀ, ਸਾਢੇ ਚਾਰ ਮੀਟਰ ਦੀ ਇਹਦੀ ਲੈਂਥ ਰਹੂਗੀ। ਤੇ ਐਡਾ ਫਾਈਨ ਫੈਬਰਿਕ ਹੈ ਜੀ ਸ਼ਾਲ ਦਾ। ਸ਼ਾਲ ਸਟਾਲ ਹੈ ਜੀ, ਸਟਾਲ ਦਾ ਫੈਬਰਿਕ ਬਹੁਤ ਹੀ ਫਾਈਨ ਹੈ, ਪਿਓਰ ਵੂਲ ਦਾ ਵਿੱਚ ਰਹੂਗਾ। ਆਹ ਇਹਦੇ ਬਾਰਡਰ ਦੇ ਉੱਤੇ ਐਮਬ੍ਰੋਇਡਰੀ ਰਹੂਗੀ, ਬਾਰਡਰ ਦੇ ਉੱਤੇ ਐਮਬ੍ਰੋਇਡਰੀ ਰਹੂਗੀ। ਸਾਰੇ ਪੀਸਿਸ ਐਕਸਕਲੂਸਿਵ ਰਹਿਣਗੇ ਜੀ, ਜਿੰਨੇ ਵੀ ਪੀਸਿਸ ਨੇ ਸਾਰੇ ਐਕਸਕਲੂਸਿਵ ਰਹਿਣਗੇ, ਬਹੁਤ ਹੀ ਫਾਈਨ ਫੈਬਰਿਕ ਦੇ। ਜਿਹੜਾ ਦੂਜਾ ਪੀਸ ਹੈ, ਉਹਦਾ ਵੀ ਬੜਾ ਸੋਹਣਾ ਸ਼ੇਡ ਹੈ, ਥੋੜਾ ਜਿਹਾ ਇਦੂੰ ਸਟਲ ਦਾ ਸ਼ੇਡ ਹੈ। ਜਿਹੜਾ ਮੈਂ ਪਹਿਲਾ ਪੀਸ ਦਿਖਾਇਆ ਸੀ ਉਹ ਬਰਾਊਨ ਹੈ, ਇਹ ਉਦੋਂ ਥੋੜਾ ਜਿਹਾ ਗ੍ਰੇਸ਼ ਬਰਾਊਨ ਦੇ ਵਿੱਚ ਰਹੂਗਾ ਜੀ। ਇਹਦੀ ਐਮਬ੍ਰੋਇਡਰੀ ਉਦੋਂ ਵੀ ਪਿਆਰੀ ਹੈ, ਇਸ ਤਰੀਕੇ ਦੇ ਨਾਲ ਰਹੂਗੀ ਜੀ। ਡਿਜ਼ਾਈਨ ਪੈਟਰਨ ਸੇਮ ਹੈ ਜੀ, ਐਮਬ੍ਰੋਇਡਰੀ ਦਾ ਵੀ ਸੇਮ ਹੈ, ਕਲਰ ਕੰਬੀਨੇਸ਼ਨ ਥੋੜੇ ਡਿਫਰੈਂਟ ਰਹਿਣਗੇ। ਕਲਰ ਕੰਬੀਨੇਸ਼ਨ ਬੜੇ ਸੂਦਿੰਗ ਜੇ ਨੇ, ਬਹੁਤ ਸਟਲ ਜੇ ਰੰਗ ਨੇ, ਕੋਈ ਚੁਭਮਾ ਅੱਖਾਂ ਨੂੰ ਚੁਭਮਾ ਖਾਣ ਵਾਲਾ ਰੰਗ ਨਹੀਂ ਹੋਊਗਾ। ਬਹੁਤ ਹੀ ਫਾਈਨ ਫੈਬਰਿਕ ਹੈ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਰਹੂਗੀ। ਦਰਮਿਆਨਾ ਜਿਹਾ ਸ਼ੇਡ ਹੈ, ਨਾ ਬਹੁਤਾ ਡਾਰਕ ਹੈ ਤੇ ਨਾ ਬਹੁਤਾ ਲਾਈਟ ਹੈ। ਪਿਓਰ ਪਸ਼ਮੀਨੇ ਦਾ ਹੀ ਇਹਦਾ ਸੂਟ ਸ਼ਾਲ ਰਹੂਗਾ ਜੀ, ਪਿਓਰ ਪਸ਼ਮੀਨੇ ਦਾ ਸ਼ਾਲ ਰਹੂਗਾ। ਸੇਮ ਉਸੇ ਤਰੀਕੇ ਦੇ ਨਾਲ ਜਿਹੜਾ ਪਹਿਲਾ ਬਾਰਡਰ ਸੀਗਾ, ਉਸੇ ਤਰੀਕੇ ਦੇ ਨਾਲ ਇਹਦੇ ਪੱਲਿਆਂ ਤੇ ਬਾਰਡਰ ਰਹੂਗਾ ਜੀ। ਅਗਲਾ ਜਿਹੜਾ ਸੂਟ ਹੈ ਜੀ, ਉਹ ਵੀ ਬੜਾ ਸੋਹਣਾ ਹੈ, ਬੜਾ ਮਿੱਠਾ ਜਿਹਾ ਰੰਗ ਹੈ ਇਹ, ਮਸਟਰਡ ਲੈਮਨ ਜਿਹਾ ਰੰਗ ਹੈ ਜੀ, ਲੈਮਨ ਜਿਹਾ ਰੰਗ ਜਾਊਗਾ ਇਹ, ਪਸ਼ਮੀਨੇ ਦੇ ਉੱਤੇ ਰਹੂਗਾ, ਲੈਮਨ ਜਿਹਾ ਇਹ ਰੰਗ ਜਾਂਦਾ ਹੈ। ਡਿਜ਼ਾਈਨ ਪੈਟਰਨ ਇਹਦਾ ਵੀ ਸੇਮ ਹੀ ਹੈ ਜੀ, ਕਲਰ ਕੰਬੀਨੇਸ਼ਨ ਡਿਫਰੈਂਟ ਹੈ, ਲੈਮ ਲਾਈਟ ਲੈਮਨ ਦਾ ਕੰਬੀਨੇਸ਼ਨ ਦਾ ਫੈਬਰਿਕ ਰਹੂਗਾ। ਬਹੁਤ ਸੋਹਣਾ ਇਹ ਹੈਗਾ, ਬਹੁਤ ਹੀ ਪਿਆਰਾ। ਐਮਬ੍ਰੋਇਡਰੀ ਤੁਸੀਂ ਦੇਖ ਸਕਦੇ ਹੋ ਕਿੰਨੀ ਗ੍ਰੇਸਫੁਲ ਹੈ ਜੀ। ਦੱਬਵੇਂ ਜੇ ਰੰਗ ਨੇ, ਬਹੁਤ ਸੋਹਣੇ ਮਿੱਠੇ ਮਿੱਠੇ ਰੰਗ ਲੱਗੇ ਹੋਏ ਨੇ। ਫੈਬਰਿਕ ਦਾ ਕਲਰ ਵੀ ਲੈਮਨ ਸ਼ੇਡ ਦੇ ਉੱਤੇ ਹੈ। ਇਸੇ ਤਰੀਕੇ ਦੇ ਨਾਲ ਹੀ ਇਹਦਾ ਸਟਾਲ ਰਹੂਗਾ, ਜਿਹਦੇ ਕਿ ਪੱਲਿਆਂ ਦੇ ਉੱਤੇ ਐਮਬ੍ਰੋਇਡਰੀ ਹੈ, ਜਿਨ੍ਹਾਂ ਦੇ ਪੱਲਿਆਂ ਦੇ ਉੱਤੇ ਐਮਬ੍ਰੋਇਡਰੀ ਹੈ। ਜਿਹੜਾ ਵੀ ਸੂਟ ਇਹਨਾਂ ਦੇ ਵਿੱਚ ਤੁਹਾਨੂੰ ਚੰਗਾ ਲੱਗਦਾ, ਤੁਸੀਂ ਉਸ ਦਾ ਸਕਰੀਨਸ਼ਾਟ ਲੈ ਲਿਓ। ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਨੂੰ ਕੰਟੈਕਟ ਕਰ ਸਕਦੇ ਹੋ ਨੌਂ ਚਾਰ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਤਿੰਨ ਦੋ ਤੇ।
ਨਾ ਹੱਥ ਲਾ ਕੇ ਦੇਖ ਜ਼ਰਾ।
ਜੇ ਇਹ ਸੂਟ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਇਹਦਾ ਨੰਬਰ ਸਕਰੀਨਸ਼ਾਟ ਲੈ ਕੇ ਚੁਰਾਨਵੇਂ ਇੱਕ ਸੱਤ ਸੱਤ ਇੱਕ ਜ਼ੀਰੋ ਚਾਰ ਦੋ ਦੋ ਤੇ ਖਰੀਦਣ ਲਈ ਕੰਟੈਕਟ ਕਰ ਸਕਦੇ ਹੋ। ਬਹੁਤ ਹੀ ਸੋਹਣੇ ਪੀਸਿਸ ਨੇ। ਨੈਕਸਟ ਜਿਹੜਾ ਹੈਗਾ ਜੀ, ਇਹ ਬਲੈਕ ਦੇ ਉੱਤੇ ਰਹੂਗਾ। ਬਲੈਕ ਦੇ ਉੱਤੇ ਬਹੁਤ ਹੀ ਪਿਆਰਾ ਕਸ਼ਮੀਰੀ ਕਢਾਈ ਦੇ ਨਾਲ ਨੇ। ਬਰੀਕ ਇਹ ਕੰਮ ਰਹਿਣਗੇ ਜੀ, ਬਰੀਕ ਇਹ ਕੰਮ ਰਹਿਣਗੇ ਇਸ ਤਰੀਕੇ ਦੇ ਨਾਲ ਹੈ ਜੀ। ਬਹੁਤ ਫਾਈਨ ਫੈਬਰਿਕ ਹੈ। ਜੇ ਪਿਓਰ ਕਹਿ ਰਹੇ ਹਾਂ ਤਾਂ ਇਹਦਾ ਮਤਲਬ ਪਿਓਰ ਫੈਬਰਿਕ ਹੀ ਪਹੁੰਚੂਗਾ ਤੁਹਾਡੇ ਕੋਲੇ। ਕੋਈ ਮਿਕਸ ਫੈਬਰਿਕ, ਕੋਈ ਸੈਮੀ ਫੈਬਰਿਕ, ਉਹਦੇ ਵਿੱਚ ਕੁਆਲਿਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਹੋਊਗਾ ਜੀ। ਇਹ ਇਹਦੀ ਐਮਬ੍ਰੋਇਡਰੀ ਹੈ, ਇਹ ਇਹਦੀ ਐਮਬ੍ਰੋਇਡਰੀ ਜਾਊਗੀ ਇਸ ਤਰੀਕੇ ਦੇ ਨਾਲ ਹੀ ਸਾਰੇ ਸੂਟ ਦੇ ਉੱਤੇ। ਤੇ ਆਹ ਇਹਦਾ ਸਟਾਲ ਹੈ। ਸਟਾਲ ਦੇ ਉੱਤੇ ਸੇਮ ਪੈਟਰਨ ਜਿਹੜੇ ਪਹਿਲਾਂ ਤਰਜ਼ ਤੇ ਨੇ, ਉਸੇ ਤਰਜ਼ ਦੇ ਉੱਤੇ ਨੇ। ਪੱਲਿਆਂ ਦੇ ਉੱਤੇ ਬਾਰਡਰ ਰਹਿਣਗੇ ਜੀ, ਗਿੱਠ ਦਾ ਬਾਰਡਰ ਆਊਗਾ। ਬਲੈਕ ਟੋਨ ਹੈ, ਬਲੈਕ ਦੇ ਵਿੱਚ ਭੈਣਾਂ ਮੰਗ ਰਹੀਆਂ ਸੀਗੀਆਂ ਤੇ ਬਹੁਤ ਸੋਹਣਾ ਪੈਟਰਨ ਹੈ, ਪਿਓਰ ਵੂਲ ਦੇ ਵਿੱਚ ਰਹੂਗਾ ਜੀ। ਨੈਕਸਟ ਹੈਗਾ ਜੀ ਮਸਟਰਡ, ਔਰੇਂਜਿਸ਼ ਮਸਟਰਡ ਦਾ ਸ਼ੇਡ ਹੈ, ਪੀਲਾ ਰੰਗ ਜਾਂਦਾ ਹੈ ਨਾ, ਆਪਾਂ ਇਸ ਨੂੰ ਮਸਟਰਡ, ਬ੍ਰਾਈਟ ਮਸਟਰਡ ਦਾ ਰੰਗ ਹੈ ਜੀ ਇਹ। ਤੇ ਜਿਹੜੇ ਬ੍ਰਾਈਟ ਮਸਟਰਡ ਦੇ ਵਿੱਚ ਕਲਰਸ ਦਿਖਾਏ ਗਏ ਨੇ, ਬੜੇ ਸੂਦਿੰਗ ਜਿਹੇ ਨੇ ਜੀ, ਬੜੇ ਸੋਹਣੇ ਜਿਹੇ ਰੰਗ ਨੇ, ਦੱਬਵੇਂ ਜਿਹੇ ਰੰਗ ਨੇ। ਕੋਈ ਵੀ ਫੈਬਰਿਕ ਕਲਰ ਡਾਰਕ ਹੈ ਪਰ ਰੰਗ ਬੜੇ ਸੋਹਣੇ ਖਿੜਵੇਂ ਜਿਹੇ ਨੇ। ਪਿਓਰ ਫੈਬਰਿਕ ਦਾ ਪਿਓਰ ਰਹੂਗਾ ਜੀ, ਪਿਓਰ ਵੂਲ ਦੇ ਉੱਤੇ ਹੈ, pure pashmina. ਇਸੇ ਤਰੀਕੇ ਦੇ ਨਾਲ ਇਸ ਦਾ ਸਟਾਲ ਰਹੂਗਾ, ਜਿਹਦੇ ਪੱਲਿਆਂ ਦੇ ਉੱਤੇ ਐਮਬ੍ਰੋਇਡਰੀ। ਇਹ ਕਲਰ ਆਪਸ਼ਨ ਹੈ। ਜੇ ਆਹ ਰੰਗ ਚੰਗਾ ਲੱਗਦਾ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ, ਇਹ ਸਕਰੀਨਸ਼ਾਟ ਲੈ ਕੇ ਕੰਟੈਕਟ ਕਰ ਸਕਦੇ ਹੋ। ਇਹਦੇ ਵਿੱਚ ਜਿਹੜਾ ਨੈਕਸਟ ਸ਼ੇਡ ਹੈ ਜੀ, ਉਹ ਰੈੱਡ ਰਹੂਗਾ। ਇਹਦੇ ਵਿੱਚ ਸੇਮ ਸੇਮ ਡਿਜ਼ਾਈਨਿੰਗ ਦੇ ਨੇ। ਇਹ ਰੈੱਡ ਹੈ ਜੀ, ਬ੍ਰਾਈਟ ਰੈੱਡ ਹੈ, ਸੇਮ ਤਰਜ਼ ਦੇ ਉੱਤੇ ਨੇ, ਪਿਓਰ ਪਸ਼ਮੀਨੇ ਦਾ ਲਾਈਟ ਵੇਟਡ ਫੈਬਰਿਕ ਰਹੂਗਾ। ਜੇ ਆਹ ਰੰਗ ਤੁਹਾਨੂੰ ਚੰਗਾ ਲੱਗਦਾ ਤਾਂ ਤੁਸੀਂ ਸਾਨੂੰ ਇਹ ਰੰਗ ਦੀ ਕੰਟੈਕਟ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। ਨੈਕਸਟ ਇਸੇ ਦੇ ਵਿੱਚ ਇਹ ਪ੍ਰਿੰਟ ਹੈ ਜੀ, ਸੇਮ ਤਰਜ਼ ਦੇ ਉੱਤੇ ਰਹਿਣਗੇ, ਸ਼ਾਲ ਦੇ ਬਾਰਡਰ ਰਹਿਣਗੇ। ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋ, ਬੜੇ ਸੂਦਿੰਗ ਜੇ ਰੰਗ ਨੇ, ਬਹੁਤ ਹੀ ਬਰੀਕ ਕੰਮ ਕੀਤਾ ਗਿਆ, ਬਹੁਤ ਹੀ ਬਰੀਕ ਕੰਮ ਕੀਤਾ ਗਿਆ। ਜਿਹੜਾ ਨੈਕਸਟ ਹੈ ਜੀ, ਨੈਕਸਟ ਹੈਗਾ ਆਫ ਵਾਈਟ ਦੇ ਉੱਤੇ, ਆਫ ਵਾਈਟ ਰੰਗ ਦੇ ਉੱਤੇ ਹੈ, ਕਸ਼ਮੀਰੀ ਕਢਾਈ ਦੇ ਨਾਲ ਹੈ। ਬਹੁਤ ਹੀ ਸਟਲਸ ਜੇ ਇਹਦੇ ਕਲਰ ਨੇ, ਬਹੁਤ ਸੋਹਣੇ ਸਟਲਸ ਜੇ ਇਹਦੇ ਕਲਰ ਨੇ। ਸੇਮ ਇਹਦਾ ਸਟਾਲ ਰਹੂਗਾ ਜੀ ਤੇ ਸੇਮ ਹੀ ਇਹਦਾ ਸਾਢੇ ਚਾਰ ਮੀਟਰ ਦੀ ਲੈਂਥ ਰਹੂਗੀ। ਇਹਨਾਂ ਫੈਬਰਿਕਸ ਦੇ ਹੇਠਾਂ ਲਾਈਨਿੰਗ ਦੀ ਜ਼ਰੂਰਤ ਪੈਂਦੀ ਹੈ ਤਾਂ ਕਿ ਕੰਪਲੀਟ ਫਿਨਿਸ਼ਿੰਗ ਦੇ ਨਾਲ ਚਲੇ ਜਾਂਦੇ ਨੇ।
ਅਗਲਾ ਉਦੋਂ ਵੀ ਸੋਹਣਾ ਰੰਗ ਹੈ ਜੀ, ਬਰਾਊਨ ਰੰਗ ਹੈ, ਬਹੁਤ ਹੀ ਪਿਆਰਾ, ਬੜਾ ਸੋਹਣਾ ਇਹਦੇ ਧਾਗੇ ਦਾ ਕੰਮ ਕੀਤਾ ਗਿਆ। ਕਲਰ ਕੰਬੀਨੇਸ਼ਨ ਤੁਸੀਂ ਇਹਦੇ ਦੇਖੋ ਕਿੱਡੇ ਸੋਹਣੇ ਲੱਗੇ ਹੋਏ ਨੇ। ਇਹ ਵੀ ਬਹੁਤ ਹੀ ਪਿਆਰਾ। ਡਿਜ਼ਾਈਨ ਪੈਟਰਨ ਸਭ ਦੇ ਡਿਫਰੈਂਟ ਨੇ ਜੀ, ਸਭ ਦੇ ਡਿਫਰੈਂਟਸ ਨੇ। ਤੁਹਾਨੂੰ ਇਹਨਾਂ ਦਾ ਕਲੋਜ਼ਅਪ ਦਿਖਾ ਰਹੀ ਹਾਂ। ਇਹ ਵੀ ਬੇਜ ਕਲਰ ਦੇ ਉੱਤੇ ਬੜਾ ਸੋਹਣਾ ਬੇਜ ਜਿਹਾ ਇਹ ਸੂਟ ਹੈ। ਇਹ ਵੀ ਬਹੁਤ ਹੀ ਪਿਆਰਾ ਹੈ, ਹਨਾ? ਇਹਦਾ ਜਿਹੜੀ ਓਵਰਆਲ ਲੁੱਕ ਹੈ ਜੀ ਸੂਟ ਦੀ, ਉਹ ਇਸ ਤਰੀਕੇ ਦੇ ਨਾਲ ਜਾਊਗੀ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਜਾਊਗੀ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ, ਬਹੁਤ ਗ੍ਰੇਸਫੁਲ ਜਿਹੇ ਸੂਟ ਜਾਂਦੇ ਨੇ। ਪਰ ਇਹ ਸਾਰੇ ਬਹੁਤ ਗ੍ਰੇਸਫੁਲ ਸੂਟਸ ਨੇ, ਬਹੁਤ ਹੀ ਪਿਆਰੇ। ਜੇ ਇਹ ਤੁਹਾਨੂੰ ਸੂਟ ਚੰਗੇ ਲੱਗਦੇ ਨੇ ਤਾਂ ਤੁਸੀਂ ਇਹਦਾ ਸਕਰੀਨਸ਼ਾਟ ਲੈ ਲਓ। ਇਹ ਥੋੜੇ ਜਿਹੇ ਆਮ ਨਾਲੋਂ ਜਿਹੜੇ ਹੈਗੇ ਨੇ, ਇਹਨਾਂ ਦੀਆਂ ਪ੍ਰਾਈਸਿਸ ਅਪ ਨੇ ਜੀ। ਇਹਨਾਂ ਦੀਆਂ ਪ੍ਰਾਈਸਿਸ ਅਪ ਨੇ ਕਿਉਂਕਿ ਇਹ ਪਿਓਰ ਦੇ ਉੱਤੇ ਰਹਿਣਗੇ, ਲਾਈਟ ਅਪ ਨੇ। ਰੈਗੂਲਰ ਪਸ਼ਮੀਨਾ ਨਹੀਂ ਹੈਗਾ, ਇਹ ਫਾਈਨ ਪਸ਼ਮੀਨਾ ਰਹੂਗਾ ਜੀ। ਬਹੁਤ ਸੋਹਣੇ ਸ਼ੇਡਸ ਨੇ। ਜਿਹੜਾ ਲਾਸਟ ਹੈ, ਉਹ ਵੀ ਇਸੇ ਬੇਜ ਕਲਰ ਦੇ ਉੱਤੇ ਹੈ। ਉਹਦਾ ਕਲਰ ਕੰਬੀਨੇਸ਼ਨ ਡਿਜ਼ਾਈਨ ਇਸ ਤਰੀਕੇ ਦੇ ਨਾਲ ਰਹੂਗਾ। ਇਹਨਾਂ ਵਿੱਚ ਅਸੀਂ।